ਕਿਸਾਨ ਵੀਰੋ, ਇੱਕ ਗੱਲ ਪੱਲੇ ਬੰਨ੍ਹ ਲਓ, Padan, Regent ਜਾਂ Ferterra, ਇਹਨਾਂ ਬੇਹੱਦ ਖਤਰਨਾਕ ਦਾਣੇਦਾਰ ਜ਼ਹਿਰਾਂ ਦਾ ਤੁਹਾਡੇ ਝੋਨੇ ਦੀ ਫੋਟ ਨਾਲ ਇੱਕ ਪੈਸੇ ਦਾ ਵੀ ਸੰਬੰਧ ਨਹੀਂ ਹੈਗਾ। ਤੁਹਾਡੇ ਝੋਨੇ ਦੀ ਫੋਟ ਨਿਰਭਰ ਕਰਦੀ ਹੈ ਤੁਹਾਡੀ ਜ਼ਮੀਨ ਦੀ ਸਿਹਤ, ਜ਼ਮੀਨ ਦੀ ਤਾਕਤ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਤੇ। ਤੇ ਜ਼ਮੀਨ ਦੀ ਸਿਹਤ, ਜ਼ਮੀਨ ਦੀ ਤਾਕਤ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਅੱਗੇ ਨਿਰਭਰ ਕਰਦੀ ਹੈ ਤੁਹਾਡੀ ਜ਼ਮੀਨ ਵਿਚਲੇ ਜੀਵ ਤੱਤ ਤੇ। ਇਹ ਉਹੀ ਜੀਵ ਤੱਤ ਹੈ ਜਿਹੜਾ ਜ਼ਮੀਨ ਦੇ ਵਿੱਚੋਂ ਖੁਰਾਕ ਦੀ ਮੁੱਢਲੀ ਸਪਲਾਈ ਲੈ ਕੇ ਜੜ੍ਹਾਂ ਦੇ ਮਾਧਿਅਮ ਨਾਲ ਤੁਹਾਡੀ ਫਸਲ ਤੱਕ ਪਹੁੰਚਦੀ ਕਰਦਾ। ਇਹ ਉਹੀ ਜੀਵ ਤੱਤ ਹੈ ਜਿਹੜਾ ਤੁਹਾਡੀ ਫਸਲ ਦੀਆਂ ਜੜ੍ਹਾਂ ਨੂੰ ਫੰਗਸ ਦੇ ਹਮਲੇ ਤੋਂ ਸੁਰੱਖਿਅਤ ਕਰਦਾ, ਨੀਮਾਟੋਡ ਦੇ ਹਮਲੇ ਤੋਂ ਸੁਰੱਖਿਅਤ ਕਰਦਾ। ਜਦੋਂ ਤੁਸੀਂ ਆਪਣੀ ਫਸਲ ਤੇ ਛੱਟੇ ਦੇ ਨਾਲ ਦਾਣੇਦਾਰ ਜ਼ਹਿਰ ਵਰਤ ਲੈਂਦੇ ਹੋ, ਜਦੋਂ ਤੁਸੀਂ ਆਪਣੀ ਫਸਲ 'ਚ ਦਾਣੇਦਾਰ ਜ਼ਹਿਰ ਪਾ ਦਿੰਦੇ ਹੋ, ਤਾਂ ਆਪਣੇ ਸੁਭਾਅ ਮੁਤਾਬਕ ਇਹ ਜਿਹੜੇ ਜ਼ਹਿਰ ਹੈਗੇ ਆ, ਇਸ ਜੀਵ ਤੱਤ ਦਾ ਵੱਡ ਪੱਧਰਾ ਘਾਣ ਕਰਦੇ ਆ, ਜਿਹਦਾ ਕਿ ਅੱਗੇ ਚੱਲ ਕੇ ਸਾਨੂੰ ਹੀ ਵੱਡਾ ਨੁਕਸਾਨ ਹੁੰਦਾ। ਪਹਿਲਾਂ ਤਾਂ ਜਦੋਂ ਖੁਰਾਕ ਨੂੰ ਸਪਲਾਈ ਦੇਣ ਵਾਲੇ ਜੀਵ ਤੱਤ ਦਾ ਘਾਣ ਹੋ ਗਿਆ, ਫਸਲ ਦੀਆਂ ਜੜ੍ਹਾਂ ਨੂੰ ਫੰਗਸ ਅਤੇ ਨੀਮਾਟੋਡ ਦੇ ਹਮਲੇ ਤੋਂ ਸੁਰੱਖਿਅਤ ਰੱਖਣ ਵਾਲੇ ਜੀਵ ਤੱਤ ਦਾ ਘਾਣ ਹੋ ਗਿਆ, ਤਾਂ ਇਹਦਾ ਮਤਲਬ ਹੈ ਕਿ ਜ਼ਮੀਨ ਦੇ ਵਿੱਚੋਂ ਖੁਰਾਕ ਦੀ ਸਪਲਾਈ ਘਟੂਗੀ, ਜਾਣੀ ਕਿ ਸਾਨੂੰ ਬਾਹਰੋਂ ਖੁਰਾਕ ਦੇਣੀ ਪਵੇਗੀ ਤੇ ਫਿਰ ਜੜ੍ਹਾਂ ਨੂੰ ਫੰਗਸ ਅਤੇ ਨੀਮਾਟੋਡ ਦਾ ਅਟੈਕ ਆਏਗਾ। ਉਹਦੀ ਰੋਕਥਾਮ ਲਈ ਸਾਨੂੰ ਬਾਹਰੋਂ ਜਿਹੜਾ ਹੈਗਾ ਪ੍ਰਬੰਧ ਕਰਨੇ ਪੈਣਗੇ, ਜਾਣੀ ਕਿ ਤੁਹਾਡਾ ਹੀ ਖਰਚਾ ਵਧੇਗਾ, ਤੁਹਾਡੀ ਹੀ ਜ਼ਮੀਨ ਦੀ ਸਿਹਤ, ਤਾਕਤ ਅਤੇ ਉਪਜਾਊ ਸ਼ਕਤੀ ਦਾ ਨੁਕਸਾਨ ਹੋਏਗਾ ਲੰਮੇ ਸਮੇਂ ਦੇ ਵਿੱਚ। ਇਹਦੇ ਇਲਾਵਾ ਜਦੋਂ ਤੁਸੀਂ ਝੋਨੇ 'ਚ ਦਾਣੇਦਾਰ ਜ਼ਹਿਰ ਪਾਉਣੇ ਹੋ, ਤਾਂ ਝੋਨੇ ਅੰਦਰ ਖੜ੍ਹੇ ਪਾਣੀ 'ਚ ਡੱਡੀਆਂ, ਮੱਛੀਆਂ ਤੇ ਹੈਲੀਕਾਪਟਰ ਦੇ ਜਿਹੜੇ ਬੱਚੇ ਮੌਜੂਦ ਹੁੰਦੇ ਆ, ਜਿਨ੍ਹਾਂ ਨੇ ਅੱਗੇ ਜਾ ਕੇ ਤੁਹਾਡੀ ਫਸਲ ਨੂੰ ਸ਼ਾਕਾਹਾਰੀ ਕੀੜਿਆਂ ਦੇ ਹਮਲੇ ਤੋਂ ਸੁਰੱਖਿਅਤ ਰੱਖਣਾ ਸੀ, ਉਹਨਾਂ ਦਾ ਵੀ ਵੱਡ ਪੱਧਰਾ ਘਾਣ ਹੋ ਜਾਂਦਾ। ਸੋ ਹੁਣ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਝੋਨੇ 'ਚ ਇਹਨਾਂ ਦਾਣੇਦਾਰ ਜ਼ਹਿਰਾਂ ਦੀ ਵਰਤੋਂ ਕਰਨੀ ਹੈ ਕਿ ਨਹੀਂ ਕਰਨੀ। ਇਹਨਾਂ ਦੀ ਵਰਤੋਂ ਕਰਨ ਦਾ ਨੁਕਸਾਨ ਹੀ ਨੁਕਸਾਨ ਆ, ਫਾਇਦਾ ਇੱਕ ਪੈਸੇ ਦਾ ਵੀ ਨਹੀਂ ਹੈਗਾ। ਮੈਂ ਅਜਿਹੇ ਕਿਸਾਨਾਂ ਨੂੰ ਜਾਣਦਾ ਜਿਨ੍ਹਾਂ ਨੇ 15-15 ਸਾਲ ਹੋ ਗਏ ਇਹਨਾਂ ਦਾਣੇਦਾਰ ਜ਼ਹਿਰਾਂ ਦੀ ਵਰਤੋਂ ਆਪਣੇ ਝੋਨੇ ਦੇ ਵਿੱਚ ਕਰਨੀ ਬੰਦ ਕੀਤੀ ਹੋਈ ਆ, ਤੇ ਉਹਨਾਂ ਦੀ ਫਸਲ ਵੀ ਤੁਹਾਡੇ ਜਿੰਨੀ ਹੀ ਨਿਕਲਦੀ ਹੈ, ਉਹ ਕਿਸੇ ਪੱਖੋਂ ਵੀ ਤੁਹਾਡੇ ਤੋਂ ਘੱਟ ਨਹੀਂ ਰਹਿੰਦੇ। ਸੋ ਕਿਰਪਾ ਕਰਕੇ ਆਪਣੇ ਦਿਮਾਗ ਤੋਂ ਕੰਮ ਲਵੋ, ਆਪਣੀ ਜ਼ਮੀਨ ਦੇ ਸਕੇ ਹੋਵੋ, ਨਾ ਕਿ ਉਹਨਾਂ ਕੰਪਨੀਆਂ ਦੇ ਸਕੇ ਹੋਵੋ ਜਿਹੜੀਆਂ ਲਗਾਤਾਰ ਤੁਹਾਨੂੰ ਜਿਹੜਾ ਹੈਗਾ ਗੁੰਮਰਾਹਕੁੰਨ ਪ੍ਰਚਾਰ ਦੇ ਦਮ ਤੇ ਆਪਣਾ ਅੱਗ ਸਵਾਹ ਵੇਚ ਕੇ ਆਪਣੀਆਂ ਤਿਜੋਰੀਆਂ ਭਰਨ ਦੇ ਵਿੱਚ ਲੱਗੀਆਂ ਹੋਈਆਂ। ਜੇ ਜ਼ਮੀਨ ਸਿਹਤਮੰਦ, ਤੰਦਰੁਸਤ, ਤਾਕਤਵਰ ਅਤੇ ਉਪਜਾਊ ਹੋਊਗੀ ਤਾਂ ਤੁਹਾਡੀ ਫਸਲ ਵੀ ਜਿਹੜੀ ਹੈਗੀ ਆ ਹਮੇਸ਼ਾ ਜਾਨ ਚ ਰਹੂਗੀ, ਉਹਦੀ ਫੋਟ ਵੀ ਪੂਰੀ ਹੋਊਗੀ ਤੇ ਉਹਨੂੰ ਕੀੜਿਆਂ ਤੇ ਬਿਮਾਰੀਆਂ ਦੇ ਹਮਲੇ ਦਾ ਖਤਰਾ ਵੀ ਕੋਈ ਨਹੀਂ ਰਹੇਗਾ। ਸੋ ਜੈਸੀ ਜ਼ਮੀਨ ਵੈਸੀ ਫਸਲ ਤੇ ਜੈਸੀ ਫਸਲ ਵੈਸੀ ਨਸਲ, ਇਹ ਗੱਲ ਨੂੰ ਹਮੇਸ਼ਾ ਪੱਲੇ ਬੰਨ੍ਹ ਕੇ ਖੇਤੀ ਕਰੋ, ਤੁਹਾਡਾ ਭਲਾ ਹੋਏਗਾ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।